ਜਿਹੜੀ ਚੈਕਿੰਗ ਜਿਹੜੀ ਕਰੇ ਉਹਦੇ ਬਾਰੇ ਦੇਖੋ ਜਿਵੇਂ ਆਪਾਂ ਸਾਰਿਆਂ ਨੂੰ ਪਤਾ ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੈ ਪੰਜਾਬ ਸਰਕਾਰ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆ ਉਹਨੂੰ ਬੜਾ ਤਗੜਾ ਹੁੰਗਾਰਾ ਜਿਹੜਾ ਆ ਪਬਲਿਕ ਸਪੋਰਟ ਦਾ ਵੀ ਮਿਲ ਰਿਹਾ ਆ ਅੱਜ ਉਸੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅਸੀਂ ਦੁਬਾਰੇ ਇੱਕ ਕਾਰਡਨ ਐਂਡ ਸਰਚ ਆਪਰੇਸ਼ਨ ਕਾਸੋ ਆਪਰੇਸ਼ਨ ਪਲਾਨ ਕੀਤਾ ਐਸਪੀ ਸਿਟੀ ਬਲਵਿੰਦਰ ਚੀਮਾ ਡੀਐਸਪੀ ਸਿਟੀ 1 ਸਤਨਾਮ ਸਿੰਘ ਸਿਟੀ 2 ਮਨੋਜ ਜੀ ਦੇ ਸਚੂ ਸਬਾਨ ਕੋਤਵਾਲੀ ਲਾਹੌਰੀ ਗੇਟ ਅਸੀਂ ਟਿਆ ਬਸਤੀ ਚ ਆਏ ਆ ਜਿਹੜਾ ਕਿ ਇੱਕ ਹੌਟਸਪੌਟ ਏਰੀਆ ਹੈ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਥੋਰੋ ਚੈਕਿੰਗ ਹੋਵੇ ਹਰੇਕ ਸਸਪੀਸ਼ੀਅਸ ਬੰਦੇ ਨੂੰ ਰੋਕ ਕੇ ਚੈੱਕ ਕੀਤਾ ਜਾਵੇ ਤੇ ਜਿਹੜੇ ਵੀ ਨਸ਼ਿਆਂ ਦੇ ਗੋਰਖ ਧੰਦੇ ਚ ਪੰਜਾਬ ਦੇ ਯੂਥ ਨੂੰ ਧਕੇਲਦੇ ਆ ਤੇ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਪਹਿਲਾਂ ਵੀ ਅਸੀਂ ਵੱਡੀ ਗਿਣਤੀ 'ਚ ਮੁਕੱਦਮੇ ਦਰਜ ਕਰਕੇ ਕਾਫੀ ਨਸ਼ਾ ਤਸਕਰ ਜਿਹੜੇ ਆ ਉਹ ਅੰਦਰ ਭੇਜੇ ਆ ਤੇ ਅੱਗੇ ਵੀ ਇਹ ਮਹਿੰਮ ਜਿਹੜੀ ਬਦਸਤੂਰ ਜਾਰੀ ਰਹੂ। ਤੇ ਕੁਝ ਰਿਕਵਰੀ ਆ ਕੁਝ ਗ੍ਰਿਫਤਾਰੀਆਂ ਪਈਆਂ? ਬਿਲਕੁਲ ਜੀ ਪੂਰੇ ਜ਼ਿਲ੍ਹੇ ਚ ਕਾਸੋ ਆਪਰੇਸ਼ਨ ਚੱਲ ਰਿਹਾ ਜਦੋਂ ਇਹ ਸਾਰਾ ਵਾਈਂਡ ਅਪ ਹੋ ਗਿਆ ਦੁਪਹਿਰੇ ਤੁਹਾਨੂੰ ਬਰੀਫ ਪ੍ਰੋਪਰ ਪ੍ਰੈਸ ਨੋਟ ਦਵਾਂਗੇ ਕਿ ਕੀ ਕੀ ਰਿਕਵਰੀਜ਼ ਹੋਈਆਂ ਇਹਦੇ ਚ। ਜੀ ਹਾਂ ਕੀ ਮੈਸੇਜ ਕੀ ਦੇਣਾ ਹੈ? ਮੈਸੇਜ ਇਹ ਹੀ ਦੇਣਾ ਚਾਹੁੰਦੇ ਆ ਜੀ ਨਸ਼ਾ ਤਸਕਰਾਂ ਦੇ ਖਿਲਾਫ ਬਹੁਤ ਸਖਤ ਰਵਈਆ ਹੈ ਤੇ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਊਗਾ। ਪਰੰਤੂ ਜਿਹੜੇ ਐਡਿਕਟਸ ਨੇ ਜਿਹੜੇ ਨਸ਼ਿਆਂ ਦੇ ਸਪੋਰਟ ਚ ਪੈ ਕੇ ਉਹ ਅਸੀਂ ਉਹਨਾਂ ਪ੍ਰਤੀ ਸਿੰਪੈਥੈਟਿਕ ਨਿਗਾਹ ਰੱਖ ਤੇ ਉਹਨਾਂ ਨੂੰ ਡੀ ਐਡਿਕਸ਼ਨ ਕੇਂਦਰਾਂ 'ਚ ਜਮਾ ਕਰਾ ਕੇ ਤੇ ਉਹਨਾਂ ਨੂੰ ਨਸ਼ੇ ਦੇ ਇਸ ਦਲਦਲ ਤੋਂ ਬਾਹਰ ਨਿਕਲਣ ਲਈ ਪ੍ਰੇਰਣਾ ਦਿੱਤੀ ਜਾਊਗੀ ਇਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕੁਝ ਦਿਨ ਪਹਿਲਾਂ ਪਰਸੋਂ ਰਾਤ ਨੂੰ ਜਿਹੜਾ ਸਟਰੀਟ ਕਲੱਬ ਹੈਗਾ ਪਟ